ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਇੱਕ ਹੋਰ ਨਵੇਂ ਵਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ 3:30 ਦਾ, 3:25 ਹੋ ਗਏ ਤੇ ਮੈਂ ਕਹੀ ਚਾਹ ਕਰਕੇ ਵਲੌਗ ਦੀ ਸ਼ੁਰੂਆਤ ਕਰਦੇ ਹਾਂ ਚਾਹ ਨਾਲ, ਚਾਹ ਦੇ ਚੁਸਕੀਆਂ ਨਾਲ, ਹਨਾ। ਅੱਛੀ ਸ਼ੁਰੂਆਤ ਹੁੰਦੀ ਹੈ ਵਲੌਗ ਦੀ ਚਾਹ ਪੀ ਕੇ। ਚਾਹ ਦਾ ਟਾਈਮ ਸੀ ਕਿਉਂਕਿ ਚਾਹ ਪੀ ਕੇ ਫਿਰ ਮੈਂ ਆਪਦੇ ਜਿਹੜੇ ਕੰਮ ਹੈਗੇ ਨੇ ਮੇਰੇ ਅੱਜ ਦੀ ਲਿਸਟ ਵਿੱਚ, ਮੈਂ ਉਹ ਵੀ ਕਰਨੇ ਨੇ। ਥੋੜ੍ਹੇ ਜਿਹੇ ਮੇਰੇ ਕੋਲ ਕੱਪੜੇ ਨੇ, ਮਾਰਨਿੰਗ ਵਿੱਚ ਫਿਰ ਮੇਰਾ ਟਾਈਮ ਨਹੀਂ ਹੋਣਾ ਕੱਪੜੇ ਧੋਣ ਦਾ, ਜਿੰਨੇ ਹੈਗੇ ਨੇ ਹੁਣ ਵਾਸ਼ ਕਰ ਦੂੰਗੀ। ਬਾਥਰੂਮ ਵਾਲਾ ਡੋਰ ਮੈਟ ਵਾਸ਼ ਕਰਨਾ, ਦੋ ਚਾਰ ਕੰਮ ਹੈਗੇ ਨੇ ਆਪਣੇ ਜਿਵੇਂ ਘਰਾਂ 'ਚ ਚੱਲੀ ਜਾਂਦੇ ਹਨਾ, ਉਹ ਮੈਂ ਸੋਚ ਰਹੀ ਹੁਣ ਕਰਦਾ। ਐਕਚੁਅਲੀ ਮੈਂ ਕੰਮ ਸਾਰੇ ਇੱਕ ਵਾਰੀ 'ਚ ਨਹੀਂ ਇਕੱਠੇ ਕਰਦੀ, ਕੁਛ ਮੈਂ ਸਵੇਰੇ ਪਲਾਨ ਕਰ ਲੈਂਦੀ ਵੀ ਮੈਂ ਕੀ ਕਰਨਾ, ਕੁਛ ਮੈਂ ਸ਼ਾਮ ਨੂੰ ਪਲਾਨ ਕਰ ਲੈਂਦੀ ਹਾਂ। ਫਿਰ ਇਹ ਨਾ ਕੀ ਹੁੰਦਾ, ਆਪਣੇ ਆਪ 'ਤੇ ਇਕੱਠਾ ਬਰਡਨ ਨਹੀਂ ਆਉਂਦਾ ਹੈਗਾ ਕੰਮ ਦਾ, ਤੇ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਆਪਣੇ ਕੰਮ ਵੀ ਹੋ ਜਾਂਦੇ ਨੇ, ਆਪਣੇ 'ਤੇ ਵੀ ਬਰਡਨ ਨਹੀਂ ਪੈਂਦਾ ਹੈਗਾ ਤੇ ਆਪਾਂ ਵੀ ਬਿਜ਼ੀ ਰਹਿੰਦੇ ਹਾਂ। ਇਸ ਤਰ੍ਹਾਂ ਮੈਂ ਕੰਮ ਕਰਦੀ ਹੁੰਦੀ ਹਾਂ। ਹੁਣ ਤੱਕ ਮੇਰੀ ਬ੍ਰੇਕ ਚੱਲ ਰਹੀ ਸੀ ਸਵੇਰ ਤੋਂ ਲੈ ਕੇ, ਲੰਚ ਵੀ ਕਰ ਲਿਆ, ਬ੍ਰੇਕ ਮੀਨਸ ਪਾਠ ਵੀ ਕੀਤਾ, ਵੀਡੀਓ ਐਡਿਟ, ਥੋੜ੍ਹਾ ਜਿਹਾ ਸੌਂ ਵੀ ਗਈ ਹੈ ਨਾ, ਇਸ ਤਰ੍ਹਾਂ ਹੋ ਜਾਂਦਾ। ਕੁਛ ਫੋਨ 'ਤੇ ਵੀ ਟਾਈਮ ਲਗਾ ਲਿਆ ਤੇ ਮੈਂ ਕਿਹਾ ਹੁਣ ਚਲੋ ਚਾਹ ਪੀ ਕੇ ਕੰਮ 'ਤੇ ਲੱਗੀਏ, ਉਸ ਤੋਂ ਬਾਅਦ ਫਿਰ ਕਰਦੇ ਹਾਂ ਕੰਮ ਹੁਣ ਸ਼ਾਮ ਦੇ ਜੋ ਮੈਂ ਸੋਚੇ ਹੋਏ ਨੇ, ਕਿਉਂਕਿ ਘਰਾਂ 'ਚ ਕੰਮ ਇੰਨੇ ਜ਼ਿਆਦਾ ਹੁੰਦੇ ਨੇ ਤੇ ਮੇਰੀ ਆਦਤ ਮੈਂ ਸਾਰੇ ਇਕੱਠੇ ਇੱਕ ਵਾਰੀ 'ਚ ਨਹੀਂ ਕਰਦੀ ਵੀ ਇੱਕ ਸਾਂਝ ਹੀ ਕਰਕੇ ਫਿਰ ਮੈਂ ਵਿਹਲੀ, ਮੈਂ ਸਵੇਰੇ ਸ਼ਾਮ ਥੋੜ੍ਹੇ ਥੋੜ੍ਹੇ ਕਰਕੇ ਕਰਦੀ ਹੁੰਦੀ ਹਾਂ ਤਾਂ ਕਿ ਮੈਂ ਦੋਨੇ ਟਾਈਮ ਥੋੜ੍ਹਾ ਥੋੜ੍ਹਾ ਬਿਜ਼ੀ ਰਹਾਂ। ਚਲੋ ਜੀ ਕਰਦੇ ਹਾਂ ਚਾਹ ਇੰਜੋਏ ਆਪਣੀ। ਇਹ ਨਾ ਮੈਂ ਹੁਣ ਕਰ ਰਹੀ ਸੀ, ਮਾਰਨਿੰਗ ਦਾ ਇਹ ਟਾਈਮ ਸੀ, ਮਾਰਨਿੰਗ ਵੇਲੇ ਮੈਂ ਆਟੇ ਵਾਲੇ ਡਰਮ ਦੇ ਸਾਈਡਸ 'ਤੇ cleaning ਕਰਦੀ ਹੁੰਦੀ ਹਾਂ। ਹਫ਼ਤਾ 10 ਦਿਨ ਲੰਘ ਜਾਂਦੇ ਨੇ, ਮੈਂ ਦਿਨ ਨਹੀਂ ਹੈਗਾ ਜਦੋਂ ਮੈਨੂੰ ਲੱਗਦਾ ਵੀ ਹਾਂ ਕਾਫੀ ਸਾਈਡਸ 'ਤੇ ਆਟਾ ਫੈਲ ਗਿਆ, ਸੁੱਕਾ ਆਟਾ ਫੈਲ ਜਾਂਦਾ, ਉਦੋਂ ਮੈਂ ਸਾਫ਼ ਕਰਦੀ ਹੁੰਦੀ ਹਾਂ ਅਤੇ ਸਾਰੇ ਕੱਪੜਾ ਮਾਰ ਕੇ ਸਾਈਡਸ ਤੋਂ ਡਰੋਰ ਸਾਫ਼ ਕਰ ਦੂੰ। ਡਰਮ ਵਿੱਚ ਆਟਾ ਫਿਰ ਡਰਮ ਨਹੀਂ ਨਿਕਲ ਸਕਦਾ ਹੁੰਦਾ, ਪਰ ਸਾਈਡਸ ਤੋਂ ਜਿਹੜੀ ਜਗ੍ਹਾ ਖਾਲੀ ਹੁੰਦੀ ਆ ਸਾਰੇ 'ਤੇ ਨਾ ਕੱਪੜਾ ਮਾਰ ਕੇ ਗਿੱਲਾ, ਫਿਰ ਨੀਚੇ ਆਟਾ ਸਾਫ਼ ਹੋ ਜਾਂਦਾ ਅਤੇ ਵਧੀਆ ਲੱਗਦਾ ਦੇਖਣ ਨੂੰ। ਥੋੜ੍ਹੇ ਥੋੜ੍ਹੇ ਦਿਨਾਂ ਬਾਅਦ ਫਿਰ ਜਿਵੇਂ ਜਿਵੇਂ ਆਪਾਂ ਯੂਜ਼ ਕਰ ਦਿਆਂਗੇ ਥੋੜ੍ਹਾ ਥੋੜ੍ਹਾ ਆਟਾ ਫੈਲਦਾ ਜਾਂਦਾ, ਸੁੱਕਾ ਆਟਾ। ਪਰ ਫਿਰ ਉਹਨੂੰ ਚਲੋ ਆਪਾਂ ਨੂੰ ਲੱਗੇ ਜਦੋਂ ਜ਼ਿਆਦਾ ਗੰਦਾ ਹੋ ਰਿਹਾ ਫਿਰ ਸਾਫ਼ ਵੀ ਕਰਨਾ ਪੈਂਦਾ, ਕਿਉਂਕਿ ਫਿਰ ਨਹੀਂ ਤਾਂ ਸੁਸਰੀ ਪੈਣ ਦਾ ਵੀ ਡਰ ਆ ਜੇ ਆਪਾਂ ਸਫਾਈ ਨਹੀਂ ਰੱਖਾਂਗੇ। ਉਹੀ ਗੱਲ ਆ ਜਾਂਦੀ ਘਰ ਵਿੱਚ ਹਰ ਇੱਕ ਚੀਜ਼ ਦੀ ਟਾਈਮ ਟੂ ਟਾਈਮ ਸਫਾਈ ਕਰਨੀ ਜ਼ਰੂਰੀ ਆ ਨਾ। ਅੱਜ ਇੱਕ ਇੱਕ ਚੀਜ਼ ਕਰ ਲਈ, ਕੱਲ੍ਹ ਨੂੰ ਕੁਛ ਨਾ ਕੁਛ ਹੋਰ ਨਿਕਲ ਆਊ, ਅੱਜ ਪੰਜ ਚਾਰ ਚੀਜ਼ਾਂ ਕਰ ਲਓ, ਕੱਲ੍ਹ ਨੂੰ ਕੁਛ ਹੋਰ ਨਿਕਲ ਆਊ। ਡੇਲੀ ਕੁਛ ਨਾ ਕੁਛ ਕਰਨਾ ਪੈਂਦਾ ਹੁੰਦਾ। ਅਤੇ ਅੱਜ ਮੇਰੀ ਲੱਗਿਆ ਮੈਨੂੰ ਵੀ ਇਹ ਸਾਫ਼ ਕਰ ਦੇਣਾ ਚਾਹੀਦਾ, ਕਾਫੀ ਗੰਦਾ ਹੋ ਰਿਹਾ ਸੀਗਾ, ਸਾਈਡਸ ਤੋਂ ਆਟਾ ਫੈਲਿਆ ਪਿਆ ਸੀਗਾ। ਸੋ ਕੋਰਨਰ ਜਿਹੜਾ ਬਣਾਇਆ ਹੋਇਆ ਨੇ ਇਹਦੇ ਵਿੱਚ ਮੈਂ ਚਕਲਾ ਬੇਲਣਾ ਰੱਖ ਦਿੰਦੀ ਤਾਂ ਕਿ ਸਾਰੇ ਡੋਰ ਵਿੱਚੋਂ ਡਿੱਗੇ ਨਾ, ਫੈਲੇ ਨਾ, ਇੱਕ ਸਾਈਡ 'ਤੇ ਹੀ ਟਿਕ ਜੇ। ਅਤੇ ਹੁਣ ਮੈਂ ਪੀਸਣੀ ਸੀ ਚੀਨੀ, ਚੀਨੀ ਪੀਸੀ ਹੋਈ ਥੋੜ੍ਹੀ ਜਿਹੀ ਰਹਿ ਗਈ ਸੀ ਡੱਬੇ ਵਿੱਚ। ਫਿਰ ਮੈਨੂੰ ਉਹਦੀ ਆਦਤ ਲੱਗੀ ਹੋਈ ਹੈ ਚੀਨੀ ਪੀਸੀ ਹੋਈ ਯੂਜ਼ ਕਰਨ ਦੀ। ਜੋ ਆਦਤ ਪੈ ਜਾਏ ਨਾ ਫਿਰ ਆਪਾਂ ਨੂੰ ਹੁੰਦਾ ਵੀ ਉਹ ਚੀਜ਼ ਖਤਮ ਨਾ ਹੋਵੇ, ਆਪਣੇ ਡੱਬੇ ਵਿੱਚ ਹਮੇਸ਼ਾ ਰੀਫਿਲ ਹੀ ਰਹੇ। ਉਹ ਅਸੀਂ ਚੀਨੀ ਯੂਜ਼ ਨਹੀਂ ਕਰਦੇ, ਵਾਈਟ ਸ਼ੂਗਰ ਕਿਸੇ ਚੀਜ਼ ਵਿੱਚ ਵੀ, ਜਾਂ ਖੀਰ ਜਾਂ ਸੇਵੀਆਂ ਵਿੱਚ ਬਹੁਤ ਥੋੜ੍ਹੀ ਮੈਂ ਪਾਉਂਦੀ ਹੁੰਦੀ ਹਾਂ, ਕੋਈ ਸ਼ੱਕਰ ਪਾਉਂਦੇ ਹੁੰਦੇ ਹਾਂ। ਬਸ ਇਹ ਹੁੰਦਾ ਕਿ ਦਵਿੰਦਰ ਚਾਹ ਪੀਂਦੇ ਨੇ ਮਿੱਠੀ, ਬਹੁਤ ਹਲਕੀ ਮਿੱਠੇ ਵਾਲੀ, ਅਤੇ ਉਹਨਾਂ ਨੂੰ ਮੈਂ ਚੀਨੀ ਪਾ ਦੇਣੀ ਚਾਹ ਵਿੱਚ। ਬਾਅਦ ਵਿੱਚ ਮੈਂ ਆਪਣੀ ਫਿੱਕੀ ਕੱਢ ਲੈਂਦੀ, ਫਿਰ ਬਾਅਦ ਵਿੱਚ ਗੁੜ ਸ਼ੱਕਰ ਮਿਕਸ ਕਰਨਾ ਔਖਾ ਹੋ ਜਾਂਦਾ ਚਾਹ ਵਿੱਚ, ਮੈਂ ਥੋੜ੍ਹੀ ਚੀਨੀ ਪੀਸੀ ਹੋਈ ਪਾ ਦਿੰਦੀ ਹੁੰਦੀ ਉਹਨਾਂ ਨੂੰ, ਉਦੋਂ ਯੂਜ਼ 'ਚ ਆਉਂਦੀ ਹੈ, ਜਾਂ ਕੋਈ ਨਿੰਬੂ ਪਾਣੀ ਵਗੈਰਾ ਬਣਾਈਏ ਉਦੋਂ। ਅਦਰਵਾਈਜ਼ ਵਾਈਟ ਸ਼ੂਗਰ ਅਸੀਂ ਬਹੁਤ ਬਹੁਤ ਜ਼ਿਆਦਾ ਘਟਾ ਤੀ, ਐਂ 20 ਤੋਂ 25% ਅਸੀਂ ਘਰੇ ਯੂਜ਼ ਕਰਦੇ ਹਾਂ ਵਾਈਟ ਸ਼ੂਗਰ, ਅਤੇ ਨਹੀਂ ਤਾਂ ਐਂ ਸਮਝ ਲਓ ਬੰਦ ਹੀ ਹੈ ਬਸ।
ਕਈ ਵਾਰ ਮੈਂ ਦਵਿੰਦਰ ਨੂੰ ਵੀ ਫਿੱਕੀ ਚਾਹ ਦੇ ਦਿੰਦੀ ਹਾਂ, ਕਈ ਵਾਰ ਜੇ ਕੁਛ ਨਾਲ ਮਿੱਠਾ ਉਹ ਖਾ ਰਹੇ ਨੇ ਤਾਂ ਨਾਲ ਫਿੱਕੀ ਵੀ ਚਾਹ ਦੇ ਦਿੰਦੀ ਹੁੰਦੀ ਹਾਂ। ਅਤੇ ਕਈ ਵਾਰ ਹਲਕਾ ਜਿਹਾ ਮਿਠਾਸ ਵੀ ਪਾ ਦਿੰਦੇ ਚਾਹ 'ਚ, ਯਾਨੀ ਕਿ ਪੀਸੀ ਹੋਈ ਚੀਨੀ ਪਾ ਦੇਣਾ, ਜੋ ਕਿ ਨਮਕੀਨ ਚੀਜ਼ ਨਾਲ ਲੈ ਰਹੇ ਨੇ। ਅਤੇ ਹੁਣ ਕਰਨਾ ਸੀ ਡੱਬਾ ਰੀਫਿਲ ਚਾਹ ਪੱਤੀ ਵਾਲਾ। ਇਹ ਡੱਬੇ ਰੀਫਿਲ ਕਰਨ ਦਾ ਕੰਮ ਵੀ ਨਾ ਬਹੁਤ ਵੱਡਾ ਹੁੰਦਾ, ਹਰ ਰੋਜ਼ ਇੱਕ ਦੋ ਡੱਬਿਆਂ 'ਚ ਚੀਜ਼ ਖਤਮ ਹੋਈ ਹੁੰਦੀ ਆ। ਦੋ ਚਾਰ ਡੱਬੇ ਤਾਂ ਹਰ ਰੋਜ਼ ਹੁੰਦੇ ਨੇ ਵੀ ਅੱਜ ਆਹ ਰੀਫਿਲ ਕਰਨਾ, ਆਹ ਰੀਫਿਲ ਕਰਨਾ, ਅੱਜ ਨੂਣ ਦਾ ਨਹੀਂ ਚਾਹ ਚੀਜ਼ ਪਾਉਣੀ, ਅੱਜ ਡੱਬਿਆਂ 'ਚ ਆਹ ਚੀਜ਼ ਪਾਉਣੀ ਹੈ। ਅਤੇ ਜੇ ਮੇਰੀ ਨਜ਼ਰ ਪਈ ਵੀ ਚਾਹ ਪੱਤੀ ਬਹੁਤ ਥੋੜ੍ਹੀ ਹੀ ਰਹਿ ਗਈ ਨੀਚੇ, ਅਤੇ ਮੈਂ ਕਿਹਾ ਚਲੋ ਇਹਦੇ ਵਿੱਚ ਵੀ ਉਹ ਕਰਦਾ, ਵਿੱਚ ਚਾਹ ਪੱਤੀ ਪਾ ਕੇ ਰੱਖਦਾ, ਰੀਫਿਲ ਕਰਦਾ, ਕਿਉਂਕਿ ਹੁਣ ਮੈਂ ਕਿਚਨ 'ਚ ਹੀ ਸੀ ਅਤੇ ਇਹ ਤੋਂ ਬਾਅਦ ਮੈਂ ਕਿਚਨ ਸਾਫ਼ ਕਰਨੀ ਸੀ ਵੀ ਇੱਕ ਵਾਰ ਜਿਹੜਾ ਰੀਫਿਲ ਵਾਲਾ ਕੰਮ ਉਹ ਕਰ ਲਈਏ। ਅਤੇ ਹੁਣ ਸੀ ਦੁਪਹਿਰ ਦਾ ਟਾਈਮ, ਲੰਚ ਤੋਂ ਬਾਅਦ ਦਾ ਟਾਈਮ ਸੀ ਇਹ। ਲੰਚ ਤੋਂ ਬਾਅਦ ਮੈਨੂੰ ਨੀਂਦ ਨਹੀਂ ਆ ਰਹੀ ਸੀ, ਦਵਿੰਦਰ ਲੇਟੇ ਹੋਏ ਸੀ ਬੈੱਡ 'ਤੇ। ਮੈਂ ਕਿਹਾ ਮੈਨੂੰ ਨੀਂਦ ਨਹੀਂ ਆ ਰਹੀ, ਮੇਰਾ ਕੰਮ ਪਿਆ ਕਰਨ ਵਾਲਾ, ਵੀ ਮੈਂ ਕੰਮ ਕਰਨਾ। ਮੈਨੂੰ ਆਏਂ ਸੀ ਜਾਣ ਕੋਈ ਕੰਮ ਧੰਦੇ ਲੱਗਣ, ਮੈਂ ਵੀ ਕੁਛ ਕੰਮ ਕਰਾਂ। ਅਤੇ ਮੈਂ ਅੱਜ ਕਰਨਾ ਸੀ ਡਰੈਸਿੰਗ ਰੂਮ ਵਾਲੀ ਆਹ ਵਾਲੀ ਸਾਈਡ ਵਾਲੀ ਕਬਰਡ ਸਾਫ਼ ਕਰਨੀ ਸੀ। ਦੇਖੋ ਸ਼ੈਲਫ 'ਤੇ ਕਿੰਨਾ ਜ਼ਿਆਦਾ ਡਸਟ, ਥੋੜ੍ਹੀ ਡਸਟ ਵੀ ਆ, ਕੁਛ ਪਾਊਡਰ ਵੀ ਉੱਡ ਕੇ ਆ ਜਾਂਦਾ। ਜੇ ਪਾਊਡਰ ਲਗਾਉਣਾ ਇਹ ਰੱਖਦੇ ਨਾ ਡੱਬਾ, ਉਹਦੇ ਉੱਪਰ ਉੱਡ ਕੇ ਆ ਜਾਂਦਾ। ਅਤੇ ਫਿਰ ਡੇਲੀ ਇਹ ਸਾਫ਼ ਨਹੀਂ ਹੁੰਦੀ। ਹਲਕਾ ਫੁਲਕਾ ਕੱਪੜਾ ਮੈਂ ਮਾਰ ਦਿੰਦੀ ਜਿੰਨੀ ਕੁ ਜਗ੍ਹਾ ਖਾਲੀ ਹੁੰਦੀ ਹੈ ਸਾਰੇ 'ਤੇ। ਡੀਪ cleaning ਨਹੀਂ ਹੁੰਦੀ, ਡੀਪ cleaning ਕਦੇ ਕਦੇ ਹੁੰਦੀ ਆ। ਫਿਰ ਮੈਂ ਕਿਹਾ ਚਲੋ ਮੈਂ ਤਾਂ ਆਪਣਾ ਕੰਮ ਕਰਨਾ, ਵੀ ਤੁਸੀਂ ਲੇਟੇ ਰਹੋ, ਅਤੇ ਵੀ ਮੈਂ ਲਾਈਟਸ ਵਗੈਰਾ ਫਿਰ ਔਨ ਕਰ ਲਈਆਂ। ਮੇਰੇ ਤੋਂ ਫਿਰ ਬੈਠ ਨਹੀਂ ਹੁੰਦਾ, ਜੇ ਮੈਂ ਕੰਮ ਕਰਨਾ, ਮੈਨੂੰ ਨਹੀਂ ਨੀਂਦ ਆ ਰਹੀ, ਮੈਂ ਨਹੀਂ ਰੈਸਟ ਕਰਨਾ, ਤਾਂ ਮੈਂ ਕੰਮ ਕਰਨਾ ਹੀ ਕਰਨਾ, ਫਿਰ ਮੇਰੇ ਤੋਂ ਟਿਕ ਨਹੀਂ ਹੁੰਦਾ ਹੈਗਾ। ਅਤੇ ਮੈਂ ਲੱਗ ਗਈ ਸੀ ਕਬਰਡ, ਬਸ ਬਹੁਤ ਹੀ ਈਜ਼ੀਲੀ 5 ਮਿੰਟ ਹੀ ਲੱਗੇ ਮੈਨੂੰ, ਕੌਲੀਨ ਮਾਰ ਕੇ ਕੱਪੜੇ ਨਾਲ ਮੈਂ ਸਾਫ਼ ਕਰਤੀ, 5 ਮਿੰਟਾਂ ਵਿੱਚ ਸਾਫ਼ ਹੋ ਗਈ। ਬੰਦ ਹੁੰਦੀ ਆ ਅੱਗੋਂ, ਪਰ ਫਿਰ ਵੀ ਇਹਦੇ ਵਿੱਚ ਡਸਟ ਵਗੈਰਾ ਜਾਂਦੀ ਹੈ। ਥੋੜ੍ਹੇ ਥੋੜ੍ਹੇ ਦਿਨਾਂ ਬਾਅਦ ਤਾਂ ਦੇਖੋ ਸਮਾਨ ਆਪਣਾ ਫੈਲਣ ਲੱਗ ਜਾਂਦਾ, ਇੱਧਰ ਉੱਧਰ ਹੋਣ ਲੱਗ ਜਾਂਦਾ, ਡਸਟ ਵੀ ਜਮ੍ਹਾਂ ਹੋਣ ਲੱਗ ਜਾਂਦੀ। ਸਫਾਈ ਤਾਂ ਕਰਨੀ ਹਰ ਇੱਕ ਚੀਜ਼ ਦੇ ਕੁਛ ਦਿਨਾਂ ਬਾਅਦ ਆਪਾਂ ਨੂੰ ਬਣਦੀ ਹੈ। ਉਹ ਸਰਕਲ ਜਿਹਾ ਆਪਣਾ ਇਸ ਤਰ੍ਹਾਂ ਬਣਿਆ ਰਹਿੰਦਾ ਵੀ ਇੰਨੇ ਦਿਨਾਂ ਬਾਅਦ ਅੱਜ ਆਹ ਸਾਫ਼ ਕਰ ਦਿਉ, ਅੱਜ ਆਹ ਸਾਫ਼ ਕਰ ਦਿਉ। ਅਤੇ ਸਾਰਾ ਸਮਾਨ ਮੈਂ ਕੱਢ ਕੇ ਨਾ ਬੈੱਡ 'ਤੇ ਕੱਪੜਾ ਵਿਛਾ ਕੇ ਇੱਧਰ ਰੱਖ ਲਿਆ ਸੀਗਾ। ਫਿਰ ਇਹ ਵੀ ਸਾਰਾ ਸਮਾਨ ਸਾਫ਼ ਕਰ ਕਰਕੇ ਆ ਬਾਸਕਿਟਸ ਨੇ ਜਿਹੜੇ ਇਹ ਖਾਲੀ ਕਰਕੇ ਸਾਫ਼ ਕਰਕੇ ਫਿਰ ਮੈਂ ਦੁਬਾਰੇ ਟਿਕਾਊਂਗੀ। ਅਤੇ ਸਾਰਾ ਸਮਾਨ ਦੁਬਾਰੇ ਕਰਤਾ ਔਰਗਨਾਈਜ਼। ਐਕਚੁਅਲੀ ਜਗ੍ਹਾ ਬਹੁਤ ਘੱਟ ਸੀ ਅਤੇ ਇੰਨੀ ਜ਼ਿਆਦਾ ਵੀਡੀਓ ਇੱਥੇ ਬਣਦੀ ਨਹੀਂ, ਡਰੈਸਿੰਗ ਰੂਮ ਬਹੁਤ ਜ਼ਿਆਦਾ ਛੋਟਾ, ਬਹੁਤ ਮੁਸ਼ਕਿਲ ਹੋ ਜਾਂਦੀ ਇੱਥੇ ਵੀਡੀਓ ਸ਼ੂਟ ਕਰਨੀ। ਅਤੇ ਸਾਰਾ ਸਮਾਨ ਮੈਂ ਔਰਗਨਾਈਜ਼ ਕਰਕੇ ਰੱਖਤਾ, ਜਿਵੇਂ ਜਿਵੇਂ ਚਲੋ ਜੋ ਵੀ ਸਮਾਨ ਯੂਸ 'ਚ ਆਉਂਦਾ ਜਾਂ ਜੋ ਵੀ ਅਸੀਂ ਚਾਹੀਦਾ ਹੁੰਦਾ ਇੱਥੇ ਰੱਖਿਆ ਹੁੰਦਾ, ਔਰਗਨਾਈਜ਼ ਕਰਤਾ ਸਾਰਾ। ਇਹ ਮਟਕੇ ਜਿਹੇ ਰੈੱਡ ਵਾਲੇ ਅਸੀਂ ਪਾਲੀ ਤੋਂ ਲੈ ਕੇ ਆਏ ਸੀ, ਬੜੇ ਜ਼ਿਆਦਾ ਮੈਨੂੰ ਸੋਹਣੇ ਲੱਗਦੇ ਨੇ, ਇਹਦੇ ਵਿੱਚ ਮੈਂ ਆਪਣੀ ਜੁਐਲਰੀ ਰੱਖਦੀ ਹੁੰਦੀ ਹਾਂ। ਅਤੇ ਇੱਦਾਂ ਸਾਰਾ ਸਮਾਨ ਇਹ ਟਿਕਾਤਾ। ਇਹ ਪਤਾ ਕੀ ਕਹਿੰਦੇ, ਜਿਵੇਂ ਜਿਵੇਂ ਯੂਜ਼ ਕਰਦੇ ਆ ਨਾ, ਇੱਕ ਚੀਜ਼ ਆਪਾਂ ਚੱਕ ਲਈ ਪਿੱਛੋਂ ਬਾਸਕਟ ਵਿੱਚੋਂ, ਉਹਨੂੰ ਫਿਰ ਅੱਗੇ ਹੀ ਰੱਖਤਾ ਹੈ ਨਾ, ਇੱਕ ਚੀਜ਼ ਚੱਕ ਲਈ ਅੱਗੇ ਰੱਖਤਾ, ਇੱਦਾਂ ਸਮਾਨ ਫੈਲ ਜਾਂਦਾ। ਚਾਹੇ ਮੈਂ ਸੈੱਟ ਕਰਦੀ ਰਹਿੰਦੀ ਹਾਂ ਜਦੋਂ ਵੀ ਮੈਨੂੰ ਠੀਕ ਲੱਗਦਾ ਵੀ ਮੈਂ ਕਰਦਾ, ਪਰ ਸਟਿਲ ਹੋ ਜਾਂਦਾ ਹੈ ਨਾ। ਅਤੇ ਹੁਣ ਸ਼ਾਮ ਦਾ ਟਾਈਮ ਸੀ, ਮੈਂ ਆਪਣਾ ਬਾਥਰੂਮ ਦੇ ਨਾ ਥੋੜ੍ਹੇ ਥੋੜ੍ਹੇ ਜਾਲੇ ਲੱਗੇ ਸੀ, ਇਕੱਲੇ ਜਾਲੇ ਸਾਫ਼ ਕਰਨੇ ਸੀ ਮੈਂ ਵਾਲੇ ਡਸਟਰ ਨਾਲ, ਹੋਰ ਕੋਈ ਜ਼ਿਆਦਾ cleaning ਨਹੀਂ, ਕੁਛ ਨਹੀਂ ਸੀ। ਥੋੜ੍ਹੇ ਥੋੜ੍ਹੇ ਜਾਲੇ ਉਤਾਰਤੇ, ਕਿਉਂਕਿ ਵਿੰਡੋ ਇੱਧਰ ਅਤੇ ਬਾਹਰੋਂ ਹਵਾ ਮਿੱਟੀ ਵੀ ਆਉਂਦੀ, ਉਸ ਨਾਲ ਜਾਲੇ ਲੱਗ ਜਾਂਦੇ ਸੀ, ਜਾਲੇ ਲੱਗੇ ਹੋਏ ਸੀਗੇ। ਵੈਸੇ ਕੁਛ ਦਿਨ ਪਹਿਲਾਂ ਮੈਂ ਕਰਕੇ ਵੀ ਹਟੀ ਸੀ, ਪਰ ਫਿਰ ਵੀ ਥੋੜ੍ਹੇ ਥੋੜ੍ਹੇ ਕਿਤੇ ਨਾ ਕਿਤੇ ਜਾਲੇ ਨਜ਼ਰ ਆ ਰਹੇ ਸੀਗੇ। ਫਿਰ ਮੈਂ ਕਿਹਾ ਚਲੋ 2 ਮਿੰਟ ਦਾ ਕੰਮ ਆ ਵੀ ਇਹ ਵੀ ਕਰਦਾ।
ਕੰਮਾਂ ਦੀ, ਨਿੱਕੇ ਨਿੱਕੇ ਕੰਮਾਂ ਦੀ ਘੋਲ ਵੀ ਬਹੁਤ ਹੁੰਦੀ ਹੈ। ਕੁਛ ਹੋ ਵੀ ਜਾਂਦੇ ਨੇ, ਕੁਛ ਰਹਿ ਵੀ ਜਾਂਦੇ ਨੇ, ਇੱਕ ਵਾਰੀ 'ਚ ਸਾਰੇ ਹੁੰਦੇ ਵੀ ਨਹੀਂ, ਹੈ ਨਾ। ਕਈ ਵਾਰ ਦਿਮਾਗ 'ਚ ਕੰਮ ਚੱਲ ਰਹੇ ਹੁੰਦੇ ਨੇ, ਪਰ ਆਪਾਂ ਕਹਿੰਦੇ ਚੱਲ ਕੋਈ ਨਾ, ਮੈਂ ਫੇਰ ਕਰ ਲੂੰ, ਆਹ ਮੈਂ ਫੇਰ ਕਰ ਲੂੰ, ਪਹਿਲਾਂ ਮੈਂ ਆਹ ਕਰ ਲੈਂਦੀ, ਬਸ ਐਂ ਕੰਮ ਕਈ ਹੋ ਜਾਂਦੇ ਨੇ, ਕਈ ਰਹਿ ਜਾਂਦੇ ਨੇ, ਫੇਰ ਫੇਰ ਕਰਦੇ ਕਰਦੇ। ਅਤੇ ਹੁਣ ਸ਼ਾਮ ਨੂੰ ਮੈਂ ਧੋਤੇ ਸੀ ਕੱਪੜੇ। ਮੌਸਮ ਤਾਂ ਵੈਸੇ ਬੱਦਲਵਾਈ ਵਾਲਾ ਸੀ, ਪਰ ਮੈਂ ਕੱਪੜੇ ਧੋਤੇ। ਮੈਂ ਕਿਹਾ ਚਲੋ ਮੋਰਨਿੰਗ 'ਚ ਮੇਰਾ ਟਾਈਮ ਨਹੀਂ ਲੱਗਣਾ ਸੀ, ਜਾਣਾ ਸ਼ਾਇਦ ਕੱਲ੍ਹ ਨੂੰ ਕਿਤੇ, ਤਾਂ ਉਸ ਕਰਕੇ ਮੇਰਾ ਟਾਈਮ ਨਹੀਂ ਲੱਗਣਾ ਸੀ। ਮੈਂ ਕਿਹਾ ਚਲੋ ਕੱਪੜੇ ਵਾਸ਼ ਕਰ ਹੀ ਦੇਵਾਂ। ਉਹ ਤਾਂ ਹੈ ਤਾਂ ਬੱਦਲਵਾਈ ਸੀ, ਧੁੱਪ ਚਲੀ ਗਈ ਸੀ, ਸ਼ਾਮ ਨੂੰ ਬੱਦਲ ਜਿਹਾ ਹੋ ਗਿਆ ਸੀਗਾ। ਕੱਪੜੇ ਥੋੜ੍ਹੇ ਸੀ, ਪਰ ਜਿੰਨੇ ਕੁ ਹੈਗੇ ਸੀ ਮੈਂ ਧੋ ਕੇ ਪਾਤੇ, ਕਿਉਂਕਿ ਫਿਰ ਇਹ ਹੁੰਦਾ ਕਿ ਨੈਕਸਟ ਟੂ ਨੈਕਸਟ ਜਦੋਂ ਧੋਵਾਂਗੇ ਬਹੁਤ ਜ਼ਿਆਦਾ ਕੱਪੜੇ ਹੋ ਜਾਣਗੇ। ਫਿਰ ਜਿਸ ਦਿਨ ਜਦੋਂ ਪਤਾ ਹੋਵੇ ਨਾ ਮੋਰਨਿੰਗ 'ਚ ਆਪਾਂ ਜਾਣਾ, ਫਿਰ ਮੈਨੂੰ ਐਂ ਹੁੰਦਾ ਕੱਪੜੇ ਇੱਕ ਦਿਨ ਪਹਿਲਾਂ ਸ਼ਾਮ ਨੂੰ ਮੈਂ ਧੋ ਦਾਂ, ਅਤੇ ਇਸ ਕਰਕੇ ਮੈਨੂੰ ਧੋਣੇ ਪਏ। ਅਤੇ ਹੁਣ ਸ਼ਾਮ ਨੂੰ ਅੰਦਰ ਹੀ ਕਿਚਨ 'ਚ ਮੈਂ ਆ ਕੇ ਬੈਂਗਣ ਭੁੰਨ ਰਹੀ ਸੀਗੀ ਗੈਸ 'ਤੇ। ਮੈਂ ਉੱਪਰ ਦੇਸੀ ਘਿਓ ਜਾਂ ਸਰ੍ਹੋਂ ਤੇਲ ਲਗਾ ਲੈਂਦੀ ਹੁੰਦੀ ਹਾਂ, ਅਤੇ ਤੇਲ ਲਗਾ ਕੇ ਜਾਂ ਘਿਓ ਲਗਾ ਕੇ ਭੁੰਨ ਲੈਂਦੇ ਉੱਪਰ। ਅਤੇ ਦੋ ਬੈਂਗਣ ਮੈਂ ਰੱਖੇ ਸੀ, ਇੱਕ ਦੋਨੇ ਗੈਸ 'ਤੇ ਰੱਖਤੇ, ਮੈਂ ਚਲੋ ਜਲਦੀ ਉਹ ਟਾਈਮ 'ਚ, ਘੱਟ ਟਾਈਮ 'ਚ ਬਣ ਜਾਣਗੇ। ਭੜਥਾ ਬਣਾਉਂਗੀ ਸਵੇਰੇ, ਪਰ ਭੁੰਨ ਕੇ ਹੁਣ ਰੱਖ ਲੂੰਗੀ। ਇੱਦਾਂ meal-prep ਕਰਕੇ ਰੱਖੀ ਤਾਂ ਸਵੇਰੇ ਈਜ਼ੀ ਹੋ ਜਾਂਦਾ ਆਪਾਂ ਨੂੰ ਕੰਮ ਕਰਨਾ। ਆਪਾਂ ਨੂੰ ਨਾ ਪਹਿਲਾਂ ਡਿਸਾਈਡ ਹੋਵੇ ਜੇ ਆਪਾਂ ਵੀ ਕੀ ਕਰਨਾ, ਫਿਰ ਆਪਣੇ ਆਪ ਲਈ ਈਜ਼ੀ ਹੋ ਜਾਂਦਾ। ਫਿਰ ਮੈਂ ਭੁੰਨ ਕੇ ਇਹਨਾਂ ਨੂੰ ਮੈਸ਼ ਕਰਕੇ ਡੱਬੇ 'ਚ ਪਾ ਕੇ ਰੱਖ ਲੂੰਗੀ ਅਤੇ ਫਿਰ ਸਵੇਰੇ ਸਬਜ਼ੀ ਬਣ ਜੂਗੀ, ਕਿਉਂਕਿ ਮੈਂ ਰਾਤ ਨੂੰ ਡਿਨਰ ਨਹੀਂ ਕਰਨਾ ਹੁੰਦਾ। ਵੈਸੇ ਵੀ ਹੁਣ ਸਬਜ਼ੀ ਚਲੋ ਪਈ ਸੀ, ਬਣਾ ਵੀ ਲੈਂਦੀ, ਅਤੇ ਸਵੇਰੇ ਮੈਂ ਕਿਹਾ ਚਲੋ ਮੇਰਾ ਕੰਮ ਈਜ਼ੀ ਹੋ, ਜਿਹੜਾ ਹੁਣ ਭੁੰਨਣ 'ਤੇ ਮੈਸ਼ ਕਰਨ 'ਤੇ ਟਾਈਮ ਲੱਗੂ, ਉਹ ਮੇਰਾ ਟਾਈਮ ਬਚ ਜੂਗਾ। ਇਸ ਤਰ੍ਹਾਂ ਟਾਈਮ ਵੀ ਬਚਾਉਣਾ ਪੈਂਦਾ ਕਦੇ ਕਦੇ। ਫਿਰ ਸਵੇਰੇ ਵੀ ਕੰਮ ਜਲਦੀ ਹੋ ਜਾਂਦਾ, ਕੰਮ ਜ਼ਿਆਦਾ ਵੀ ਹੁੰਦੇ, ਸਵੇਰ ਦਾ ਰੂਟੀਨ ਬਹੁਤ ਬਿਜ਼ੀ ਹੁੰਦਾ। ਜੇ ਅੱਧਾ ਕੰਮ ਆਪਾਂ ਈਵਨਿੰਗ 'ਚ ਆਪਣਾ meal-prep ਕਰਕੇ ਰੱਖ ਦਈਏ, ਜਿਹੜਾ ਕੋਈ ਹੋ ਸਕਦਾ ਹੋਵੇ, ਤਾਂ ਸਵੇਰੇ ਆਪਾਂ ਨੂੰ ਹੀ ਸੌਖਾ ਹੋ ਜਾਂਦਾ। ਪਿਆਜ਼ ਮੇਰੇ ਕੋਲ ਛਿੱਲੇ ਪਏ ਹੁੰਦੇ ਨੇ, ਬਸ ਪਿਆਜ਼ ਮੈਂ ਚੌਪਰ ਚੌਪ ਕਰਨੇ ਨੇ ਅਤੇ ਬੈਂਗਣ ਮੇਰੇ ਕੋਲ ਆਲਰੇਡੀ ਮੈਸ਼ ਕਰਿਆ ਪਿਆ, ਉਹ ਫਟਾਫਟ ਭੜਥਾ ਬਣ ਜਾਣਾ। ਇੱਦਾਂ ਕੁਛ ਨਾ ਕੁਛ ਆਪ ਵੀ ਆਪਾਂ ਤਿਆਰੀ ਕਰੀਏ ਤਾਂ ਕੰਮ ਆਪਾਂ ਆਸਾਨ ਬਣਾ ਸਕਦੇ ਹਾਂ ਆਪਣੇ। ਬੈਂਗਣ ਨੂੰ ਮੈਂ ਛਿੱਲ ਲਿਆ, ਬਹੁਤ ਹਲਕਾ ਹਲਕਾ ਸਕ੍ਰੈਚ ਕਰ ਦਿਓ ਨਾਈਫ ਨਾਲ, ਬੜੀ ਜਲਦੀ ਛਿੱਲਿਆ ਜਾਂਦਾ। ਅਤੇ ਇਹਨੂੰ ਇੱਕ ਵਾਰ ਮੈਂ ਕੱਟ ਲਗਾ ਕੇ ਜ਼ਰੂਰ ਸੈਂਟਰ 'ਚੋਂ ਦੇਖ ਲੈਂਦੀ ਹੁੰਦੀ ਹਾਂ ਵੀ ਇਹਦੇ ਵਿੱਚ ਕੋਈ ਕੀੜਾ ਤਾਂ ਨਹੀਂ ਹੈਗਾ, ਵਿੱਚੋਂ ਕੋਈ ਖਰਾਬ ਤਾਂ ਨਹੀਂ ਹੈਗਾ, ਫਿਰ ਪਤਾ ਲੱਗ ਜਾਂਦਾ। ਫਿਰ ਉਸ ਤੋਂ ਬਾਅਦ ਮੈਸ਼ ਕਰੂੰਗੀ ਸਾਰਾ ਚੈੱਕ ਕਰਕੇ ਅੱਛੀ ਤਰ੍ਹਾਂ। ਅਤੇ ਹੁਣ ਇਹਨੂੰ ਕਰ ਦਿੰਦੇ ਮੈਸ਼। ਮੈਸ਼ ਕਰਕੇ ਜਦੋਂ ਠੰਡਾ ਹੋ ਗਿਆ, ਉਸ ਤੋਂ ਬਾਅਦ ਫਿਰ ਮੈਂ ਕੰਟੇਨਰ 'ਚ ਪਾ ਕੇ ਫਰਿੱਜ ਵਿੱਚ ਰੱਖ ਦੂੰਗੀ। ਭੜਥਾ ਟੇਸਟੀ ਲੱਗਦਾ, ਬਹੁਤ ਟੇਸਟੀ ਲੱਗਦਾ, ਮੈਂ ਤਾਂ ਬਹੁਤ ਖਾਂਦੀ ਹਾਂ ਭੜਥਾ। ਕਈ ਵਾਰ ਤਾਂ ਜਦ ਬੈਂਗਣ ਖਰਾਬ ਨਿਕਲਣ ਨਾ, ਫਿਰ ਬੜਾ ਮੂਡ ਆਫ ਹੁੰਦਾ ਵੀ ਮਿਹਨਤ ਕਰੀ ਹੈ ਨਾ, ਭੁੰਨੇ ਛਿੱਲੇ ਉਹ ਕਰੇ, ਚਲੋ ਕੋਈ ਗੱਲ ਨਹੀਂ।
ਅੱਜ ਖੋਲ੍ਹਦੇ ਹਾਂ ਨਵਾਂ ਕੁੱਕਰ। ਕੁੱਕਰ ਲਿਆਂਦੇ ਨੂੰ ਕਈ ਦਿਨ ਹੋ ਗਏ ਸੀ ਮੇਰੇ, ਇਹਨੂੰ ਯੂਜ਼ ਕਰਨ ਦੀ ਵੀ ਘੋਲ ਹੋਈ ਪਈ ਸੀ, ਖੋਲ ਕੇ ਵਾਸ਼ ਕਰਨ ਦੀ ਵੀ ਘੋਲ ਹੋਈ ਪਈ ਸੀਗੀ। ਮੈਂ ਕਿਹਾ ਅੱਜ ਇਹਨੂੰ ਕਿਚਨ 'ਚ ਧੋ ਕੇ ਰੱਖੀਏ, ਫੇਰ ਯੂਜ਼ 'ਚ ਆਊਗਾ, ਹਨਾ। ਇਹ ਹੈਗਾ 3.5 ਲੀਟਰ ਦਾ ਕੁੱਕਰ ਹੈ ਇਹ, ਬਿਲਕੁਲ ਪੈਕ ਹੀ ਪਿਆ। ਹੁਣ ਮੇਰੇ ਕੋਲ ਤਿੰਨ ਕੁੱਕਰ ਸਟੀਲ ਦੇ ਹੋ ਗਏ, ਕੁੱਕਰ ਹੋ ਗਏ ਪੂਰੇ, ਸੈੱਟ ਬਣ ਗਿਆ ਕੁੱਕਰ ਦਾ। ਇਹ ਵਿਸਲ ਕਿੱਥੇ ਆ? ਆ ਸੀ। ਆਏ, ਆ ਹੈਗਾ ਹੌਕਿੰਸ ਦਾ ਕੁੱਕਰ। ਹੌਕਿੰਸ ਹੋ ਗਏ ਤਿੰਨੇ ਮੇਰੇ ਕੋਲੇ। ਇਹ ਹੈਗਾ 3.5 ਲੀਟਰ ਦਾ, ਜਿਹੜਾ ਰੂਟੀਨ 'ਚ ਆਪਣੇ ਯੂਜ਼ ਹੁੰਦਾ, ਪਰ ਜਦੋਂ ਹੁਣ ਬੱਚੇ ਹੈ ਨਹੀਂ ਸੀ, ਫਿਰ ਅਸੀਂ ਆਹ ਛੋਟੂ ਜਿਹਾ ਯੂਜ਼ ਕਰ ਲੈਂਦੇ ਸੀ। ਇਹ ਮੈਂ ਜਦੋਂ weight loss ਕਰਦੀ ਸੀ, ਮੈਂ ਉਦੋਂ ਸਪੈਸ਼ਲ ਆਪਦੇ ਵਾਸਤੇ ਲਿਆ ਸੀ, ਕਿਉਂਕਿ ਮੇਰੀ ਇੱਕ ਕੌਲੀ ਸਬਜ਼ੀ ਦੀ ਹੁੰਦੀ ਸੀ ਆਇਲ ਫਰੀ। ਫਿਰ ਉਹ ਵੱਡਾ ਕੁੱਕਰ 'ਚ ਕਾਫੀ ਗੈਸ ਵੀ ਬਚਦਾ, ਟਾਈਮ ਵੀ ਲੱਗਦਾ। ਇਹਦੇ ਵਿੱਚ ਫਟਾਫਟ 2-3 ਮਿੰਟਾਂ 'ਚ ਬਣ ਜਾਂਦੀ ਸੀ। ਆਹ ਛੋਟਾ ਕੁੱਕਰ ਹੈ, ਇਹ ਹੈਗਾ 2 ਲੀਟਰ ਦਾ, ਇਹ ਵੀ ਹੌਕਿੰਸ ਦਾ। ਉਸ ਤੋਂ ਬਾਅਦ ਇਹ ਹੈ 3.5 ਲੀਟਰ ਦਾ, ਹੁਣ ਲਿਆ ਨਵਾਂ। ਤੇ ਆਹ ਹੈਗਾ 5 ਲੀਟਰ ਦਾ। ਇੱਦਾਂ ਤਿੰਨ ਕੁੱਕਰ ਹੋ ਗਏ, ਤਿੰਨ ਸਾਈਜ਼ ਦੇ, ਜਿਹੜੇ ਆਪਣੇ ਘਰਾਂ ਵਿੱਚ ਯੂਜ਼ ਹੁੰਦੇ ਨੇ। ਆਹ ਕਦੇ ਕਦਾਈ ਹੁੰਦਾ, ਜ਼ਿਆਦਾ ਆਪਾਂ ਕੁਛ ਰਾਜਮਾਂਹ ਚਣੇ ਬੋਇਲ ਕਰਨੇ ਨੇ ਜਾਂ ਜ਼ਿਆਦਾ ਆਲੂ ਬੋਇਲ ਕਰਨੇ ਨੇ ਉਦੋਂ। ਜ਼ਿਆਦਾਤਰ ਤਾਂ ਬਸ ਆਹ ਮੀਡੀਅਮ ਸਾਈਜ਼ ਵਾਲਾ 3.5 ਲੀਟਰ ਵਾਲਾ ਹੁੰਦਾ, ਛੋਟਾ ਹੋਊਗਾ। ਇਹ ਕੁੱਕਰ 3.5 ਲੀਟਰ ਵਾਲਾ ਤਾਂ ਲੈਣਾ ਪੈ ਗਿਆ, ਜਿਹੜਾ ਸਾਡੇ ਕੋਲ ਐਲੂਮੀਨੀਅਮ ਦਾ ਸੀ 3 ਲੀਟਰ ਵਾਲਾ ਨਾ, ਇਹਦੀ ਵਿਸਲ ਨਹੀਂ ਆਉਂਦੀ ਸੀ। ਅਸੀਂ ਠੀਕ ਵੀ ਕਰਵਾ ਲਿਆ, ਪਰ ਇਹਦੀ ਵਿਸਲ ਨਹੀਂ ਆਉਂਦੀ। ਫਿਰ ਦਵਿੰਦਰ ਕਹਿੰਦੇ, ਕਿਉਂ ਰਿਸਕ ਲਿਆ ਤੁਸੀਂ, ਬਾਈ ਚਾਂਸ ਕੁੱਕਰ ਫਟ ਗਿਆ, ਜਾਂ ਆਪਾਂ ਕਿੰਨੀ ਵਾਰ ਸੁਣਦੇ ਵੀ ਕੁੱਕਰ ਫਟ ਜਾਂਦਾ, ਵੀ ਕਿਉਂ ਰਿਸਕ ਲਿਆ ਤੁਸੀਂ, ਕੁੱਕਰ ਨਹੀਂ ਨਵਾਂ ਮੰਗਵਾ ਸਕਦੇ ਗੇ? ਫਿਰ ਮੈਂ ਕਿਹਾ ਚੱਲ ਲੈ ਆਉਂਦੇ ਹਾਂ। ਆਪਾਂ ਨੂੰ ਲੇਡੀਜ਼ ਨੂੰ ਐਂ ਹੁੰਦਾ ਨਾ ਵੀ ਘਰ ਦੀਆਂ ਚੀਜ਼ਾਂ ਤਾਂ ਪੂਰੀਆਂ ਨਹੀਂ ਹੁੰਦੀਆਂ, ਇੱਕ ਨਾ ਇੱਕ ਰੋਜ਼ ਆਪਾਂ ਨੂੰ ਨਵੀਂ ਚਾਹੀਦੀ ਹੁੰਦੀ ਹੈ, ਵੀ ਕੀ ਕਰੀਏ, ਵੀ ਚਲੋ ਕੋਈ ਗੱਲ ਨਹੀਂ, ਜਿੰਨਾ ਟਾਈਮ ਪਾਸ ਹੁੰਦਾ ਲੰਘੀ ਜਾਂਦਾ, ਠੀਕ ਹੈ। ਬਸ ਇਸ ਤਰ੍ਹਾਂ ਮੈਂ ਟਾਈਮ ਲੰਘਾ ਰਹੀ ਸੀ। ਤੇ ਹੁਣ ਮੈਂ ਇਹਨੂੰ ਕਰ ਦਿੰਦੀ ਵਾਸ਼, ਵਾਸ਼ ਕਰਕੇ ਫਿਰ ਯੂਜ਼ 'ਚ ਆ ਜਾਇਆ ਕਰੂਗਾ ਨਾ, ਉਹਦੇ ਰੱਖ ਲੈਂਦੇ ਆ। ਨਹੀਂ ਮੈਨੂੰ ਘੋਲ ਸੀ ਵੀ ਡੱਬੇ 'ਚ ਕੱਢਣਾ, ਵਾਸ਼ ਕਰਨਾ ਪਊ, ਚੱਲ ਜੀ ਇਹ ਲਾ ਲੈਂਦੇ ਇੱਕ ਵਾਰ ਸਹੀ, ਅਗਲੀ ਵਾਰ ਨਵਾਂ ਲਾ ਲੂੰਗਾ, ਇਹ ਹੋਇਆ ਪਿਆ ਸੀ। ਤੇ ਇੱਕ ਆਹ ਲਿਆਂਦਾ ਫਰਿੱਜ ਵਾਸਤੇ ਰੋਲ, ਜਿਹੜੇ ਫਰਿੱਜ ਦੇ ਮੈਟ ਨਹੀਂ ਮਿਲੇ ਸਾਨੂੰ, ਪਤਾ ਕਰਿਆ ਇੱਕ ਦੋ ਦੁਕਾਨਾਂ ਤੇ ਨਹੀਂ ਮਿਲੇ ਵੱਡੇ ਸਾਈਜ਼ 'ਚ। ਵੱਡੇ ਸਾਈਜ਼ 'ਚ ਆਉਂਦੇ ਨੇ, ਪਰ ਜਿੰਨੇ ਸਾਡੇ ਫਰਿੱਜ ਦੇ ਲਾਈਕ ਸ਼ੈਲਫਸ ਨੇ, ਉਸ ਅਕੋਰਡਿੰਗ ਨਹੀਂ ਮਿਲੇ ਸਾਨੂੰ। ਤੇ ਐਂਟੀ ਸਲਿੱਪ ਮੈਟ ਲੈ ਕੇ ਆਂਦਾ, ਜਿਹੇ ਮੇਰੇ ਡਰਾਅਰ 'ਚ ਲੱਗੇ ਹੋਏ ਨੇ, ਉਹ ਜਿਹੇ ਟਰਾਂਸਪੇਰੈਂਟ ਹੈ। ਪਹਿਲਾਂ ਇੱਕ ਰੋਲ ਲੈ ਕੇ ਆਂਦਾ, ਉਹ ਛੋਟਾ ਰਹਿ ਗਿਆ, ਫਿਰ ਅਸੀਂ ਬਦਲ ਕੇ ਵੱਡਾ ਵਾਲਾ ਲੈ ਕੇ ਆਏ, ਇਹ ਪੂਰਾ ਆ ਜਾਊਗਾ। ਫਿਰ ਮੈਂ ਇਹਨਾਂ ਦਵਿੰਦਰ ਤੋਂ ਕੱਟ ਕੇ ਲਗਵਾਉਂਗੀ, ਉਹਨਾਂ ਤੋਂ ਕਟਵਾਉਂਗੀ ਵੀ ਕੱਟ ਦਿਓ ਭਾਈ ਸ਼ੈਲਫਸ ਮਿਣ ਕੇ। ਨਾ ਕੱਟਿਆ, ਨਾ ਟਾਈਮ ਹੋਇਆ, ਫਿਰ ਮੈਨੂੰ ਕੱਟਣਾ ਪਊ। ਇੱਕ ਅੱਧਾ ਦਿਨ ਵੇਟ ਕਰਦੇ ਵੀ ਉਹਨਾਂ ਨੂੰ ਕਹੂੰਗੀ ਕੱਟੋ ਟਾਈਮ ਕੱਢ ਕੇ। ਇਹ ਆਪਾਂ ਡਰਾਅਰਸ 'ਚ ਵੀ ਵਿਛਾ ਸਕਦੇ ਹਾਂ ਕਿਚਨ ਵਿੱਚ, ਪਤਾ ਨਹੀਂ ਕਿੰਨੇ ਰੁਪੀਸ ਦਾ ਹੈ, ਮੈਂ ਇਹਨਾਂ ਨੂੰ ਪੁੱਛਿਆ ਵੀ ਨਹੀਂ ਹੈਗਾ। ਆਪਾਂ ਡਰਾਅਰਸ 'ਚ ਵਿਛਾ ਸਕਦੇ ਹਾਂ ਕਿਚਨ ਵਿੱਚ, ਕਿਤੇ ਵੀ ਆਪਾਂ ਆਪਣੀ ਕੈਬੀਨੇਟਸ 'ਚ ਵਿਛਾਉਣਾ, ਡਰਾਅਰਸ 'ਚ ਕਿਚਨ 'ਚ ਯੂਜ਼ ਕਰ ਸਕਦੇ ਹਾਂ। ਮਲਟੀਪਰਪਸ ਮੈਟ ਲਿਖਿਆ ਹੋਇਆ। ਇਹ ਦਾਣੇਦਾਰ ਜਿਹਾ ਹੁੰਦਾ, ਖੁਰਦਲਾ ਜਿਹਾ ਹੁੰਦਾ ਕਿ ਆਪਣੇ ਡੱਬੇ ਡੁੱਬੇ, ਆਪਣਾ ਸਮਾਨ ਕੋਈ ਇਹਦਾ ਸਲਿੱਪ ਨਾ ਹੋਵੇ ਆਪਾਂ ਖੋਲੀਏ ਡਰਾਅਰ। ਇਹਨੂੰ ਰੱਖ ਦਿੰਦੇ, ਦਵਿੰਦਰ ਆਏ ਤਾਂ ਉਹਨਾਂ ਨੂੰ ਕੰਮ ਲਾਉਂਗੀ।
ਤੇ ਹੁਣ ਸੀ ਸ਼ਾਮ ਦਾ ਟਾਈਮ, ਡਿਨਰ ਦਾ ਟਾਈਮ ਸੀ। ਮੈਂ ਅੱਜ ਡਿਨਰ ਵਿੱਚ ਬਣਾਇਆ ਸੀ ਚੀਲਾ, ਬੇਸਨ ਤੇ ਓਟਸ ਦਾ ਚੀਲਾ ਵਿੱਚ ਸਬਜ਼ੀਆਂ ਪਾ ਕੇ। ਬਹੁਤ ਬਹੁਤ ਜ਼ਿਆਦਾ ਮੈਨੂੰ ਟੇਸਟੀ ਲੱਗਾ। ਅੱਜ ਮੈਂ ਕਾਫੀ ਟਾਈਮ ਬਾਅਦ ਬਣਾਇਆ। ਹੁਣ ਮੈਂ ਚੀਲਾ ਪਤਾ ਨਹੀਂ ਕਾਫੀ ਟਾਈਮ ਬਾਅਦ ਬਣਾਉਂਦੀ, ਫਿਰ ਕਾਫੀ ਟਾਈਮ ਬਾਅਦ ਆਪਾਂ ਕੋਈ ਚੀਜ਼ ਖਾਈਏ, ਬੜੀ ਅੱਛੀ ਲੱਗਦੀ ਹੈ। ਮੈਂ ਗੈਸ ਸਲੋ ਕਰਕੇ ਚੀਲਾ ਬਣਾ ਕੇ ਬਣਨਾ ਰੱਖਤਾ ਸੀ ਤੇ ਬਾਹਰੋਂ ਕੱਪੜੇ ਚੱਕ ਕੇ ਮੈਂ ਅੰਦਰ ਪਾਤੇ, ਅੱਧੇ ਸੁੱਕੇ ਜੇ ਸੁੱਕੇ ਨਹੀਂ, ਫਿਰ ਮੈਂ ਅੰਦਰ ਉਹ ਪਾਏ। ਇੱਧਰ ਗੈਸ ਸਲੋ ਤੇ ਚੀਲਾ ਵੀ ਮੇਰਾ ਬਣੀ ਗਿਆ, ਬੜਾ ਟੇਸਟੀ ਬਣਿਆ ਸੀਗਾ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ, ਲਾਈਕ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ।